ਤੁਸੀਂ ਸੁਣਿਆ ਹੋਵੇਗਾ ਕਿ ਅਕਸਰ ਲੋਕ ਖੂਨਦਾਨ ਕਰਦੇ ਨੇ, ਪਰ ਕਦੇ ਕਿਸੇ ਨੇ ਸੁਣਿਆ ਕਿ ਇੱਕ ਮਾਂ ਨੇ ਆਪਣਾ ਦੁੱਧ ਦਾਨ ਕੀਤਾ ਹੋਵੇ? ਜੀ ਹਾਂ, ਮੈਂ ਗੱਲ ਕਰ ਰਿਹਾ ਬੈਡਮਿੰਟਨ ਖਿਡਾਰਨ ਜਵਾਲਾ ਗੁੱਟਾ ਦੀ, ਜਿਸ ਨੇ ਇੱਕ ਇਤਿਹਾਸ ਰਚ ਦਿੱਤਾ। ਆਓ ਮੈਂ ਸਾਰੀ ਤੁਹਾਨੂੰ ਉਸ ਦੀ ਇਹ ਸਟੋਰੀ ਦੱਸਦਾ। ਕੌਮਾਂਤਰੀ ਖਿਡਾਰਨ ਜਵਾਲਾ ਗੁੱਟਾ ਜਦੋਂ ਇੰਡੀਆ ਵੱਲੋਂ ਖੇਡਦੀ ਸੀ ਚਿੜੀ ਛਿੱਕੇ ਦੀ ਗੇਮ ਵਿੱਚ, ਤਾਂ ਉਸਨੇ ਆਪਣੀ ਖੇਡ ਦੇ ਨਾਲ, ਆਪਣੀ ਹਿੰਮਤ ਦੇ ਨਾਲ, ਆਪਣੀ ਲਗਨ ਦੇ ਨਾਲ ਕਰੋੜਾਂ ਲੋਕਾਂ ਦੇ ਦਿਲ ਜਿੱਤੇ। ਪਰ ਜਦੋਂ ਉਹ ਦੂਸਰੇ ਬੱਚੇ ਦੀ ਮਾਂ ਬਣੀ ਤਾਂ ਉਸਨੇ ਫੈਸਲਾ ਕੀਤਾ ਕਿ ਉਹ ਆਪਣਾ ਦੁੱਧ ਦਾਨ ਕਰੇਗੀ। ਹੁਣ ਤੱਕ ਜਵਾਲਾ ਗੁੱਟਾ 30 ਲੀਟਰ ਦੁੱਧ ਦਾਨ ਕਰ ਚੁੱਕੀ ਹੈ। ਉਸ ਦਾ ਕਹਿਣਾ ਹੈ ਕਿ ਉਹ ਚਾਹੁੰਦੀ ਹੈ ਕਿ ਜਿਹੜੇ ਬੱਚੇ ਵਕਤ ਤੋਂ ਪਹਿਲਾਂ ਜੰਮ ਜਾਂਦੇ ਨੇ, ਉਹ ਤੰਦਰੁਸਤ ਜ਼ਿੰਦਗੀ ਜਿਉ ਸਕਣ, ਉਹਨਾਂ ਨੂੰ ਸਾਹ ਦੀ ਪ੍ਰੋਬਲਮ ਨਾ ਆਵੇ, ਕਿਉਂਕਿ ਭਾਰਤ ਸਰਕਾਰ ਦੇ ਜਾਰੀ ਅੰਕੜਿਆਂ ਮੁਤਾਬਕ 10 ਤੋਂ 20% ਬੱਚੇ ਉਹ ਮਰਦੇ ਨੇ ਜਿਹੜੇ ਵਕਤ ਤੋਂ ਪਹਿਲਾਂ ਜਨਮ ਲੈ ਲੈਂਦੇ ਨੇ ਔਰ ਕਮਜ਼ੋਰ ਹੋਣ ਕਾਰਨ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਆਉਂਦੀ ਹੈ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ। ਜਵਾਲਾ ਗੁੱਟਾ ਨੇ ਇਹ ਕਦਮ ਚੁੱਕਿਆ ਤੇ ਇਸ ਦੇ ਨਾਲ ਜਵਾਲਾ ਗੁੱਟਾ ਨੇ ਆਪਣਾ ਨਾਂ ਸਦਾ ਹੀ ਅਮਰ ਰਹਿਣ ਵਾਲੇ ਉਹ ਮਹਾਨ ਰੂਹਾਂ ਦੇ ਵਿੱਚ ਨਾਂ ਦਰਜ ਕਰਾ ਲਿਆ, ਕਿਉਂਕਿ ਜਿਹੜੇ ਲੋਕ ਦੂਜਿਆਂ ਲਈ ਜਿਉਂਦੇ ਨੇ, ਜੋ ਦੂਜਿਆਂ ਦੀ ਖਾਤਰ ਆਪਣੀਆਂ ਜ਼ਿੰਦਗੀਆਂ ਕੁਰਬਾਨ ਕਰਦੇ ਨੇ, ਉਹ ਸਦਾ ਲਈ ਅਮਰ ਹੋ ਜਾਂਦੇ ਨੇ। ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਜਵਾਲਾ ਗੁੱਟਾ ਵਾਂਗ ਹੋਰਨਾਂ ਮਾਵਾਂ ਨੂੰ ਵੀ ਅਜਿਹੇ ਕਦਮ ਚੱਕਣੇ ਚਾਹੀਦੇ ਨੇ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ। ਧੰਨਵਾਦ।